ਆਉਂਦੇ ਪਸੰਦ ਕੋਈ ਕਿ ਨਹੀਂ? ਆਉਣਗੇ ਅੱਜ ਅੱਜ।
ਪਸੰਦ ਤੇ ਆਏ ਆ, ਇੱਥੇ ਮੰਗਾ ਦਿਓ ਮੈਡਮ।
ਚੱਪਲਾਂ ਹੀ ਨਹੀਂ ਰੋਕ ਆਉਂਦੀਆਂ ਸਾਡੇ ਬੰਦਿਆਂ ਦੀਆਂ।
ਕਲਰ ਵਿੱਚ ਵੇਖ ਲਿਓ ਜੇ ਕੋਈ ਹੋਇਆ ਤੇ।
ਲੈਣੀਆਂ ਕਿੰਨੇ ਆ? ਗੋਰੇ ਨੇ?
ਆਹ ਕੈਨੇਡਾ ਤੋਂ ਲਿਆਇਆ ਮੈਂ ਆਲੇ
ਅੱਛਾ, ਗੋਰੇ ਨੇ ਲੈਣੀਆਂ।
ਗੋਰੇ ਭਾਜੀ।
ਆ ਆ ਲਿਆ ਕੈਨੇਡਾ ਦਾ ਗੁਰੂ, ਇਹ ਘਸੇ ਨਹੀਂ,
ਗੋਰਾ ਥੱਲੇ ਹੀ ਬਹਿੰਦਾ ਇਹਦਾ। ਹੈਂ।
ਇਹ ਕੋਈ ਨਹੀਂ ਨਹੀਂ, ਆਹ ਰੰਗ ਠੀਕ ਆ।
ਬੜਾ ਟਾਈਮ ਕੱਢ ਕੇ ਆਈ ਆ ਵਾਈਟ, ਪਰ ਇਹ ਵਾਈਟ ਆ। ਓਏ ਪਾਈ ਵਿੱਚ
ਅੱਛਾ,
ਆ ਵੀ ਠੀਕ ਆ।
ਉਹ ਖਲਾਰਾ ਖਲੂਰਾ ਪਾ ਕੇ ਤੁਸੀਂ ਜਾ ਵੜਨਾ, ਖਰੀਦਣਾ ਕੋਈ ਹੈ ਨਹੀਂ ਆ ਗੋਰਾ ਹੋਏ।
ਗੋਰੇ ਭਾਈ ਵੇਖਾਂ। ਨਹੀਂ ਭਾਜੀ, ਤੁਹਾਡੇ ਪੈਰ ਹੀ ਵੱਡੇ।
ਅੱਜ ਸਾਡੇ ਤੇ ਡੁੱਲ ਗਈ
ਕਾਫੀ।
ਕਾਫੀ।
ਅੱਛਾ,
ਇਹ ਕਹਿੰਦੇ ਚੇਂਜ ਕਰੋ, ਮੈਂ ਕਿਹਾ ਨਹੀਂ ਕੋਈ ਚੱਕਰ ਨਹੀਂ, ਫਿਰ ਕੀ ਕਾਫੀ ਡੁੱਲ ਗਈ ਤੇ ਇਦਾਂ ਹੀ ਚੱਲਾਂਗੇ।
ਆਂਦੇ ਸ਼ੇਰਾਂ ਦੇ ਮੂੰਹ ਤੋਂ ਉੱਤੇ ਹੀ ਹੁੰਦੇ ਆ।
ਨਾ ਨਿੱਕੇ ਹੁੰਦੇ ਇਦਾਂ ਹੀ ਕਹਿਣਾ।
ਐਦਾਂ ਕਹਿੰਦੇ ਆ, ਸ਼ੇਰਾਂ ਦੇ ਮੂੰਹ ਤੋਂ ਉੱਤੇ ਹੀ। ਰਜਾਈ ਚੋਂ ਨਿਕਲਦਾ ਤੇ ਜੀ ਨਾ ਕਰਨਾ, ਸ਼ੇਰਾਂ ਦੇ ਮੂੰਹ ਤੋਂ ਉੱਤੇ ਹੀ ਹੁੰਦੇ ਆ। ਅੱਛਾ ਜੀ, ਅੱਛਾ ਜੀ।
ਲਾਲ ਲਾਲ ਆਦੇ ਢਿੰਡ ਤੇ ਪਾ ਦੇਣਾ।
ਤੂੰ ਵੇਖਣ ਆਇਆ ਕਿ ਵਿਖਾਉਣ ਆਇਆ? ਪਹਿਲਾਂ ਤਾਂ ਮੈਨੂੰ ਤੇਰੀ ਸਮਝ ਨਹੀਂ ਲੱਗਣ ਡਈ। ਕੀ ਕਹਿੰਦਾ ਗੋਰਾ?
ਕੀ ਗੋਰਿਆ?
ਗੋਰਿਆ ਕੀ ਕਹਿੰਦਾ?
ਮਹਾ ਮੈਨੂੰ ਕਿੰਨੇ ਦਾ ਕੱਟੋਗੇ ਵਿੱਚ?
ਅੱਛਾ,
ਇਹ ਇਹ ਤੇ ਦੂਜੇ ਹੀ ਲੈ ਲੈਣ, ਕੂੜੇ ਵਾਲਿਆਂ ਨੂੰ ਪੈਸੇ ਦੇ ਕੇ ਚੁਕਾਉਣੇ ਪੈਣੇ ਆ ਕੋਲੋਂ।
ਇਹ ਟਾਇਰ ਕਸੇ ਆ। ਆਹੋ, ਕੱਟਣੇ ਚਾਹੀਦੇ ਮੈਡਮ,
ਬਸ ਮੈਡਮ
ਘਸੇ
ਡਿਸਕਾਊਂਟ ਫਿਰ ਵਾਧੂ।
ਕੀ ਪ੍ਰਾਈਸ
ਆਂਦਾ, ਘਸੇ ਟਾਇਰ ਕਿੰਨੇ ਦੇ ਵਿੱਚ ਪਾਓਗੇ ਚੱਪਲਾਂ ਨੂੰ ਆਂਦਾ ਈ।
ਓਕੇ।
ਇਹ ਸਿਰਾ ਬੰਦਾ ਟਾਇਰ ਦਾ।
ਹੋਰ ਵੇਖ
ਜਾ ਯਾਰ,
ਨਵੀਂ ਕਿਹੜੇ ਆਏਗਾ?
ਤੁਸੀਂ ਉਹ ਗੱਲ ਕਢਾ ਕਢਾਣਾ ਮਾਰਦੇ ਹੋ, ਲੈਣੇ ਵੀ ਹੈਗੇ ਕਿ ਨਹੀਂ?
ਵੇਖਣ ਵੇਖਣ ਦਾ ਕਾਹਦਾ ਮੁੱਲ ਭਾਜੀ?
ਅੱਛਾ, ਵੇਖਣ ਦਾ ਕਾਹਦਾ ਮੁੱਲ?
ਕੀ ਪ੍ਰਾਈਸ ਹੈ?
ਚੱਪਲਾਂ ਲੈ ਲਈਆਂ?
ਡਿਸਕਾਊਂਟ
ਚੱਪਲਾਂ ਲੈ ਲਈਆਂ?
ਚੱਪਲਾਂ ਲੈ ਲਈਆਂ, ਚੱਪਲਾਂ ਤੇ ਲੈ ਲਈਆਂ।
ਹੈ
ਉਹ ਵੀ ਕੱਟ ਲਈਆਂ ਵਿੱਚ ਪੰਦਰਾਂ ਸੌ ਦੀਆਂ।
ਸਤਾਰਾਂ ਹਜ਼ਾਰ ਦੇ ਆ ਰਹੀ ਰੈੱਡ
ਪੰਦਰਾਂ ਸੌ ਦੀਆਂ ਦਾ ਕਟਾਤੀਆਂ ਹੀ।
ਸੇਮ ਹੀ ਆ ਨਾ।
ਲਾਲ ਜੇ ਅੱਗੇ ਲਾਲ ਜੇ ਲਾਏ ਹੋ ਅਭੀ ਨੇ ਲੈ ਲਏ।
ਉਹ ਉਹਨੇ ਦੂਜੇ ਨੇ ਮਜੀਠੀਏ ਕੋਲ,
ਹੈ
ਮਜੀਠੀਏ ਕੋਲ ਨਾ ਉਹ, ਪਰ ਉਹਦੇ ਪੈਰ
ਮਜੀਠੀਏ ਕੋਲ
ਪੰਦਰਾਂ ਦੇ ਆ।
ਵੱਡ ਛੋਟੇ ਦੇ ਦੇ।
ਓਏ ਦੱਸੋ ਕਿਹੜੇ ਲਈਏ? ਆਹ ਲਈਏ, ਉਹ ਲਈਏ ਕਿ ਆਹ ਲਈਏ?
ਕਿੰਨੇ ਕਿੰਨੇ ਦੇ?
ਆਹ ਪੰਦਰਾਂ ਦੇ, ਉਹ ਸਤਾਰਾਂ ਦੇ।
ਪੰਦਰਾਂ ਸੌ ਦੇ, ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ।
ਪੰਦਰਾਂ ਸੌ ਦੇ,
ਦੱਸੋ ਛੇਤੀ
ਪੰਦਰਾਂ ਸੌ ਦੇ ਚਾਹ ਕਟਾਏ ਸਲੀਪਰ।
ਪੰਦਰਾਂ ਸੌ
ਬੋਲੋ ਛੇਤੀ, ਆਪਾਂ ਨੂੰ ਜਾਣਾ।
ਆ ਅਮਰਕੋਟ ਜੂ ਆਏ ਆ ਇੱਥੇ।
ਦੱਸੋ ਦੱਸੋ ਦੱਸੋ।
ਆ ਦੂਰ ਬੜੀ ਆਏ, ਰੇਟ ਘੱਟ ਕਰ।
ਔਰ ਯਾਰ ਡਿਸਕਾਊਂਟ ਦੇਣਾ ਚਾਹੀਦਾ ਮੇਰਾ ਭਰਾ।
ਕੌਣ
ਚਾਰ ਹਜ਼ਾਰ ਦੇ ਤਾਂ ਸਲੀਪਰ ਹੀ ਆ।
ਆਹੋ, ਰਹਿਣ ਦੋ ਫਿਰ ਆਪਾਂ ਵੀਹ ਹਜ਼ਾਰ।
ਗੋਰਾ ਗੋਰਾ ਕੀ ਆਂਦਾ? ਆਂਦਾ ਆਂਦਾ ਦੂਰੋਂ ਆਏ, ਜੈ ਜੈ ਚਲਾ।
ਦਸ ਗਾਰਜ
ਠੀਕ ਹੈ ਜੀ,
ਆਂਦਾ ਆਪਣੇ ਨਾਲੋਂ ਤੇ ਉਹ ਬੁੱਤ ਜੇ ਚੰਗੇ, ਇਹਨਾਂ ਦੇ ਲੀੜੇ ਚੰਗੇ ਆਪਣੇ ਨਾਲੋਂ।
ਆ ਵੀ ਵਧੀਆ ਦਾ ਕੋਲੀ ਜੀ ਘੱਟ ਕਰੋ ਕਹਿੰਦਾ।
ਕੀ ਕਹਿੰਦਾ ਗੋਰਾ? ਕੀ ਕਹਿੰਦਾ? ਕਹਿੰਦਾ ਜੈ ਜੈ ਚਲਾਓ ਹੈ।
ਹਰ ਵਾਰੀ ਆਈਦਾ ਨਾ।
ਅੱਛਾ, ਉਹ ਨਹੀਂ ਨਹੀਂ, ਇਹ ਉਹ ਬੀਬੀਆਂ ਵਾਲੇ ਡਾਇਲੌਗ ਬੋਲਦਾ ਜਿਹੜਾ ਉਹ ਆਂਦੀਆਂ ਨਹੀਂ ਹੁੰਦੀਆਂ ਉਦਾਂ ਮਾਰ ਕੇ, ਭਾਜੀ ਤੁਹਾਡੇ ਕੋਲ ਹੀ ਆਈਦਾ ਹਰ।
ਤੁਹਾਡੇ ਕੋਲ ਹੀ ਆਈਦਾ। ਆਹੋ ਮੈਡਮ ਜੀ, ਤੁਹਾਡੇ ਕੋਲ ਹੀ ਆਈਦਾ, ਸਾਨੂੰ ਨੀ ਹੋਰ ਕਿਤੇ ਲਾਣ ਨਹੀਂ ਕਿਤੇ ਛੱਡ ਕੇ ਕਿੰਨੀਆਂ ਦੁਕਾਨਾਂ ਨਹੀਂ ਛੱਡ ਗਏ।
ਅਗਲੇ ਅਗਲੇ ਨਾ ਆਇਓ।
ਕਾਹਤੋਂ ਦਵਾਈ ਪੀਣੀ ਆ?
ਭਾਜੀ ਪੂਰੇ ਨਹੀਂ ਨਾਲੇ ਆ ਰਾਤੀ ਮੈਚ ਤੋਂ ਆਏ ਤੁਹਾਨੂੰ ਦੇ ਦੇ ਆ।
ਅੱਛਾ ਵੀਰ, ਕਾਹਤੋਂ ਦਵਾਈ ਪੀਣੀ? ਲੋ ਮੁੰਡਿਆਂ ਨੇ ਲੈ ਲਿਆ ਚਪਲਾਂ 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 ਚਪਲਾਂ।
ਆਓ ਫ੍ਰੀ ਮੇਕਅਪ ਕਰਦੇ ਮੈਡਮ।
ਪ੍ਰੀ ਮੇਕਅਪ ਵੀ ਮੁਫਤ ਚ, ਮੁਫਤ ਹੀ ਕਰਦੇ, ਮੁਫਤ ਹੀ ਕਰਦੇ, ਹੋਰ ਨਹੀਂ ਕੋ, ਹੋਰ ਨਹੀਂ ਕੋ ਕਰਦੇ ਤੇਰੇ।
ਮੁਫਤ ਚ ਨਾ ਪਹਿਲਾਂ।
ਅੰਜੇ ਇੱਥੇ ਆਉਣਾ, ਇੱਥੇ ਇਹ ਕੀ ਹੈ?
ਏਡੇ ਵਧੀਆ ਹੈਗੇ।
ਇੱਥੇ ਦੇ ਇੱਥੇ ਵੀ ਕੋਈ ਨਹੀਂ ਚਾਹੀਦਾ ਹੈਗਾ।
ਇੱਥੇ ਨਹੀਂ ਕੋਈ, ਮੈਨੂੰ ਪਤਾ ਹੈ ਅੰਡਰ ਆਰਮਰ ਤੇ
ਕੀ ਕਹਿੰਦਾ?
ਲੈ ਮੈਡਮ ਦੀ ਜਾਂਚ ਨਹੀਂ ਜਾਪਦੀ।
ਭਰਾਵਾ ਕੈਂਸਲ ਹੋ ਗਏ, ਹੁਣ ਥੱਲੇ ਜਾਊਗੀ।
ਕੀ ਪਤਾ ਕਿਦੋਂ ਜਾਣੀ, ਸਾਡਾ ਮੈਚ ਲੰਘ ਜਾਣਾ।
ਜਹਾਜ਼ ਵਰਗੇ ਛੇਤੀ ਕਰਕੇ ਜਾਈਦੇ ਤਾਂ ਠਾਂ ਤੇ ਉੱਪਰ ਜਾਣ ਦੇ ਹੁਣ ਕੈਂਸਲ ਹੋ ਗਈ, ਫੇਰ ਥੱਲੇ ਗਈ ਆ।
ਉਹਦਾ ਪ੍ਰੋਸੈਸ ਹੁੰਦਾ ਮਾਮਾ,
ਹੂੰ ਸਭ ਉੱਤੇ ਵੀ ਤਾਂ ਨੱਪ ਦਿੰਦੇ ਨਾ।
ਉਤੋਂ ਪ੍ਰੋਸੈਸ ਹੁੰਦਾ ਜਿੱਧਰ ਜਦੋਂ ਇੱਕ ਤਾਂ ਇਹਦਾ ਵੀ ਥੱਲੇ ਬਣ ਜੀ ਗਰਾਊਂਡ ਗੱਡੀਆਂ।
ਜਾਓ, ਆ ਗਈ ਆ ਗੱਡੀ।
ਉਹਦਾ ਵੀ ਜੀ
ਮੁੰਡੇ ਨੇ ਗੁਰੂ ਧਾਰਿਆ ਤੁਹਾਨੂੰ।
ਆ ਜਾਓ, ਹੁਣ ਨਹੀਂ ਜਾਣਾ, ਬਾਹਰ ਜਾਂਦੇ ਆ।
ਜੀ ਕਰਮਾਂ 'ਚ ਲੋਹਾ ਮਿਲਣਾ ਹੀ ਮਿਲਣਾ, ਕਰਮਾਂ ਦੀ ਗੱਲ ਹੁੰਦੀ ਹੈ। ਬਾਕੀ ਵਧੀਆ ਰਿਹਾ ਉਦੋਂ।
ਲੋ ਕਾਰ ਜਦੋਂ ਨਵੀਂ ਸਕਾਰਪੀਓ ਲਈ,
ਨਾ ਨਾ ਛੇੜੀ ਨਾ, ਛੇੜੀ ਨਾ, ਨਾ ਨਾ ਛੇੜੀ ਨਾ।
ਵਧਾਈ ਹੋਵੇ ਭਲਵਾਨ ਜੀ, ਗੱਡੀ ਨਵੀਂ ਲੈ ਲਈ।
ਤੁਹਾਨੂੰ ਬਹੁਤ ਬਹੁਤ ਮਹਾਰਾਜ। ਹਾਂਜੀ ਹਾਂਜੀ।
ਕਿੰਨੇ ਦੀ ਲਈ ਹੈ?
ਸਿੱਧੀ ਕਰ, ਸਿੱਧੀ ਸਿੱਧੀ। ਪੌਂਜੀ ਕਿੰਨੇ ਦੀ ਪੈ ਗਈ ਗੱਡੀ ਆਪਾਂ ਨੂੰ?
ਆਪਾਂ ਅੱਛਾ, ਝੂਠ ਵੀ ਨਹੀਂ ਮਾਰਨਾ ਉਹਦਾ ਨੂੰ ਤੇ ਅੱਜ ਨਾ।
ਮੈਂ ਕਿ ਦੱਸੇ ਮੈਂ ਭਲਵਾਨਾਂ ਨੂੰ ਆਉਂਦੇ ਆ ਜੀ।
ਹੁਣ
ਰੇਡਰ ਦਾ ਵਧੀਆ ਵੱਡਾ ਰਹਿੰਦੀ ਦਾੜੀ ਵੱਡੀ ਰੱਖ ਰੇਡਰ ਦਾ ਵਧੀਆ ਵੱਡਾ ਦਾੜੀ ਵੱਡੀ ਰੱਖ
ਹੁਣ ਲੈ
ਹੋਰ ਭਲਵਾਨ ਜੀ ਠੀਕ ਠਾਕ ਜੀ?
ਤਾਂ ਕਹਿ ਲੈਣਾ ਪੈਣਾ ਵਾ, ਮੈਂ ਤੇ ਮਗਰ ਮੈਂ ਪੰਗਾ।
ਕਿੰਨਾ ਨੰਬਰ ਆਉਂਦਾ ਤੈਨੂੰ?
ਅੱਜ ਵੀਰ ਜੀ ਆਹ ਬੂਟ ਲਏ ਨਵੇਂ ਚਾਰ ਹਜ਼ਾਰ ਦੇ।
ਆਹ ਬੂਟ ਲੈ ਨਵੇਂ। ਕਿੰਨਾ ਨੰਬਰ ਆ ਇਹ? ਪਚਾਸੀ। ਗਿਆਰਾਂ ਕਿ ਬਾਰਾਂ? ਗਿਆਰਾਂ ਹੋਣੇ, ਗਿਆਰਾਂ।
ਮੈਂ ਤਾਂ ਮਾਰੀ ਲਾਉਣੀ।
ਇਹ ਬਟਾਲੇ ਦਾ ਪਿੰਡ ਹੈ ਕਿ ਮੇਨ ਬਟਾਲਾ?
ਹੂੰ ਨਾ ਨਾ, ਬਟਾਲਾ ਤੇ ਕਿੱਤੇ ਰਹਿ ਗਿਆ, ਬਟਾਲੇ ਅੱਗੇ ਚੌਵੀ ਕਿਲੋਮੀਟਰ।
ਮੇਨ ਹੈ ਬਟਾਲਾ ਕਿ ਬਟਾਲੇ ਦਾ ਪਿੰਡ ਹੈ? ਹਾਂ,
ਸੌ ਫੋਨ ਫੜ ਲਾ।
ਚੌਵੀ।
ਹਾਂਜੀ, ਉਂਗਲਾਂ ਦੇ ਪੱਟੇ ਕੱਟਣੇ ਆ,
ਇਹ ਕਿਹੜਾ ਪਿੰਡ ਹੈ?
ਹੂੰ
ਉਂਗਲਾਂ ਦੇ।
ਧਾਰੀਵਾਲ।
ਹੂੰ
ਓਕੇ। ਕੀ ਇੱਥੇ ਮੇਰੀ ਗੱਲ ਸੁਣ, ਇਹ ਉਹ ਜਿਹੜਾ ਪੋਸਟਰ ਪਾਇਆ ਉਨਾਹਠ ਗਿਆਰਾਂ ਵੈਸਟਾਂ ਨੂੰ, ਉਹ ਮੈਚ ਹੈ?
ਹਾਂਜੀ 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 ਉਹ ਮੈਂ ਕਲੇਰ ਕਲਾਂ
ਅੱਛਾ, ਕਲੇਰ ਕਲਾਂ। ਅੱਜ ਫਿਰ ਬੈਸਟਾਂ ਨੂੰ ਉਨਾਹਠ ਗਿਆਰਾਂ ਦਿੱਤੇ ਜਾਣਗੇ।
ਨਾਠ ਗਿਆ ਧਾਰੀਵਾਲ ਲੱਗ।
ਚਾਰ ਕਲੱਬਾਂ ਕਿ ਛੇ?
ਪਹਿਲਾਂ ਛੇ ਹੀ, ਦੋ ਕੱਟੀਆਂ ਗਈਆਂ, ਹੁਣ ਚਾਰ ਰਹਿ ਗਈਆਂ।
ਅੱਛਾ, ਚਾਰ ਕਲੱਬਾਂ, ਚਾਰ ਕਲੱਬਾਂ ਫਿਰ ਤਾਂ ਠੀਕ ਹੈ, ਫਿਰ ਲੇਟ ਨਹੀਂ ਇੰਨਾ।
ਹੂੰ ਨਹੀਂ, ਚਾਰ ਹੀ ਆ, ਜੇ ਛੇ ਹੁੰਦੀਆਂ ਫਿਰ ਟਾਈਮ ਨਾਲ ਮੈਚ ਸ਼ੁਰੂ ਹੋ ਜਾਣੇ।
ਹੂੰ।
ਓਕੇ ਓਕੇ, ਨਹੀਂ ਨਹੀਂ, ਆਪਦੀਆਂ ਆਪਾਂ।
ਆਪਦੀ ਤੇ ਨਹੀਂ ਖਿੱਚੀ ਜਾਂਦਾ ਕਿਤੇ? ਇਹ ਆਪਦੇ ਵੱਲ ਨੂੰ ਭਰਾਵਾ ਕੈਮਰਾ ਕਰ ਲੈਂਦਾ ਹੁੰਦਾ ਜੇ।
ਮੇਰੇ ਮਿੱਤਰੋ, ਕਬੱਡੀ ਦਾ ਫੁੱਲ ਖਿੜਿਆ ਹੋਇਆ ਹੈ ਅੱਜ ਕਲੇਰ ਕਲਾਂ ਪਿੰਡ ਕਹਿੰਦੇ ਕਬੱਡੀ ਚੱਲਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਕਲੱਬ ਮੈਲਬੌਰਨ ਵਾਲਿਆਂ ਦਾ ਪ੍ਰੀਤ ਵੀ ਆ ਗਿਆ ਮੇਰੇ ਪੰਜਾਬੀ ਵੀਰਿਓ। ਲੈ ਵੀ ਮੰਨੂ ਕਲੇਰਾ ਪਾਲ ਢਿੱਲੋਂ ਜੀ ਸਿਰਾ ਹੋ ਗਿਆ ਹੈ। ਇਹ ਤੋਂ ਉੱਤੇ ਕੁਝ ਨਹੀਂ ਮਿੱਤਰੋ, ਜਿਵੇਂ ਕਹਿ ਦਈਏ ਨਾ ਤਾਰਿਆਂ ਤੋਂ ਉੱਤੇ ਕੁਝ ਨਹੀਂ। ਅੱਜ ਕਹਿੰਦੇ ਸਾਰੇ ਟੌਪ, ਪਰ ਦਿਮਾਗ ਹੈਂਡੀਕੈਪਟ ਨਹੀਂ ਹੋਣਾ ਚਾਹੀਦਾ ਹੈ। ਸੋ ਮਾਣ ਹੈ ਦਿਆਲ ਮੰਨਣ ਗਰਾਊਂਡ 'ਚ ਕਰਤੱਵ ਕਰ ਰਿਹਾ ਦਾ ਮਾਣ ਸਤਿਕਾਰ ਕਰਿਓ। ਤੇ ਇੱਕ ਸਾਡਾ ਵੀਰ ਹੋਰ ਪਾਵ
ਕੌਣ ਪੱਟੀ ਲੱਗਦਾ ਹੈ? ਇੱਕ ਕਨੀ ਦੇ ਤੋਂ ਆ ਮਨਿੰਦਰ ਚੱਕੀ ਰਵਿਦਾਸ ਵਾਲਾ
ਓਏ ਚੱਕੀ ਹੈ, ਇਹ ਹੈ ਕਹਿੰਦੇ ਮਨਜਿੰਦਰ ਚੱਕੀ, ਕੋਚ ਕਿਸ਼ਨ ਲਾਲ ਲਾਲ ਮੰਦਰਾਂ ਦਾ ਚੇਲਾ, ਵੱਡਾ ਮੱਲ ਹੈ। ਨਿਊਜ਼ੀਲੈਂਡ ਜੱਫੇ ਲਾ ਲਾ ਕੇ ਰਿਕਾਰਡ ਬਣਾਏ ਹੈ, ਖੇਡਦਾ ਕੈਨੇਡਾ ਦੀਆਂ ਗਰਾਊਂਡਾਂ ਵਿੱਚ ਮਨਜਿੰਦਰ ਚੱਕੀ। ਆ ਕਹਿੰਦੇ ਹਰ ਸਾਲ ਵਿਦੇਸ਼ਾਂ ਦੀ ਧਰਤੀ ਤੇ ਖੇਡਦਾ ਹੈ। ਇੱਕ ਵਾਰ ਦਿੱਤਾ ਹੈ, ਮੈਂ ਸਤਿਕਾਰ ਕਰਦਾ ਹੈ ਭੈਣ ਜਤਿੰਦਰ ਕੌਰ ਰੰਧਾਵਾ ਜੀ ਵਿਸ਼ੇਸ਼ ਤੌਰ ਤੇ ਪੁੱਜੀ ਹੈ, ਤੇ ਵੀਰ ਮੰਨੂ ਕਲੇਰ ਆਸਟ੍ਰੇਲੀਆ ਵੱਲੋਂ ਤੇ ਪ੍ਰਭ ਰੰਧਾਵਾ ਜੀ ਹੋਣਾ ਵੱਲੋਂ ਤੇ ਸਾਡੇ ਪਾਲ ਢਿੱਲੋਂ ਹੋਣਾ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ, welcome. ਸਾਹਮਣੇ ਪਾਸੇ ਚਾਰ ਜਾਫੀ ਹੈ ਮਨਜਿੰਦਰ ਚੱਕੀ ਵਰਗੇ ਤੇ ਆ ਚੋਲੇ ਵਾਲਾ ਓਏ
ਤੂੰ ਚੋਲੇ ਵਾਲਾ ਨਾਲ ਕਲਾਨੌਰ ਦੀ ਧਰਤੀ ਦਾ ਸੱਪ ਹੈ ਤੇ ਨਾਲ ਮਨਿੰਦਰ ਚੱਕੀ ਹੈ। ਆਹ ਦੁਨੀਆ ਦੀ ਮੰਨੀ ਪ੍ਰਮਨੀ ਚੈਨ, ਕੌਣ ਗੁੱਟ ਫੜਦਾ, ਕੌਣ ਲੱਤੀ ਲੱਗਦਾ, ਕੌਣ ਪੱਟੀ ਲੱਗਦਾ? ਆਹ Preet Ladhu ਵਾਲੀਆ ਮੇਰੇ ਵੀਰੋ, ਲੱਗਦਾ ਹੈ ਯਾਰ ਖਾਦਾ ਤੇ ਫੇਰ ਇਹ ਪ੍ਰੀਤ ਆ ਜਦੋਂ ਜੱਫਾ ਲਾਉਂਦਾ ਫਿਰ ਕੌਣ ਗਾਉਂਦੀ ਗੀਤ।
ਪਾਸੇ ਮਨਜਿੰਦਰ ਚੱਕੀ, ਦੋ ਦੇਸ਼ ਕਹਿੰਦੇ ਕਲਾਨੌਰੀਆ ਤੇ ਚੋਲੇ ਵਾਲਾ ਤੇ ਆਹ ਹੈ ਮਨਜਿੰਦਰ ਚੱਕੀ। ਸਵਰਗਾ ਮੈਚ ਹੈ, ਵੱਡੇ ਮੱਲ ਆਏ ਐ ਤੇ ਕਹਿੰਦੇ ਪ੍ਰਮੋਟਰ ਮੰਨੂ ਕਲੇਰ ਹੁਣਾਂ ਦੇ ਪਿੰਡ ਰੌਣਕਾਂ ਲੱਗੀਆਂ ਬਾਬਾ
ਡਾਂਗ ਉੱਤੇ ਡੇਰਾ ਜੱਟ ਦਾ।
ਇੱਕ ਹਜ਼ਾਰ ਜੇਤੂ ਹੈ ਜੀ ਸੱਤੂ ਸੁਰਖਪੁਰੀਆ, ਕਿਉਂਕਿ ਰੇਡ ਹਰਸ਼ ਦੀ ਉੱਤੇ ਇੱਕ ਹਜ਼ਾਰ ਲੱਗਾ ਸੀ। ਆਹ ਟਾਂਗੇ ਉੱਤੇ ਢੇਰਾ ਜੱਟ ਦਾ, ਇਸ ਗੱਲ ਦਾ ਝੂਠ।
ਇੱਕ ਮੈਚ ਵਿੱਚ ਯਾਰਾਂ ਲਾ ਜੱਫੇ ਮੋਟਾਵੀਆਂ ਦੇ ਬੱਗੇ ਦੇ ਮੰਗੀ ਨੇ ਮੋੜ ਦਿੱਤੇ। ਡੇਢ ਮਿੰਟ ਵਿੱਚ ਫਿਰ ਦੋ ਲਾ ਬੱਕਰਾ ਦੋ ਲੱਖ ਸੋਲੀ ਸਮੇਤ ਨੇ ਆਪਣੇ ਨਾਲ ਜੋੜ ਦਿੱਤੇ। ਪ੍ਰੋਫੈਸਰ ਐਵੇਂ ਨਹੀਂ ਕਬੱਡੀ ਦੀ ਬਿਨਗ ਲਿਖਦਾ, ਇਹਦੇ ਨਾਮ ਲੱਖਾਂ ਤੇ ਖਰਚ ਕਰੋੜ ਦਿੱਤੇ। ਆਹ ਵਾ ਲੱਧੂ ਅਲੀਆ ਪ੍ਰੀਤ ਲੱਗਦਾ ਹੈ ਯਾਰ, ਇੱਥੇ ਰੱਖ।
ਏ ਲੱਧੂ ਵਾਲੇ ਦੇ ਰਿਕਾਰਡ ਬੋਲਦੇ, ਜੋ ਸਿੱਧੂ ਮੂਸੇ ਵਾਲੇ ਦੇ ਗੀਤ ਮਾਝੇ ਦਾ ਬ੍ਰਾਂਡ ਬਣ ਗਿਆ ਮੰਨ ਲਿਆ।
Laddu ਭਾਈ ਦਾ ਪ੍ਰੀਤ। ਓਏ ਭਾਗ ਸਿੰਘ ਰੰਧਾਵੇ ਦੇ ਪੁੱਤ ਦਾ ਜੱਫਾ ਕਿੱਦਾਂ ਦਾ ਲੱਗਾ? ਤਾੜੀਆਂ ਹੀ ਉਹ ਸੀਤ ਤੇ ਆ ਜਾਓ, ਚਾਰ ਜਾਫੀ ਨੇ
ਆ ਬੱਚੀ ਦੀ ਰੇਡ ਪੈ ਗਈ ਇੱਧਰ ਕਰ। ਸਹਿਤ ਜਵੈਣ ਚੰਗੇ, ਅਣਗਿਣਤ ਬਿਮਾਰੀਆਂ ਤੋਂ ਚੰਗੇ ਉਸਤਾਦਾਂ ਦੇ ਝੰਡੇ ਪੰਮਿਆ ਸੌਖੇ ਢੈਂਦੇ ਨਾ। ਸਿੰਘ ਸ਼ੇਰ ਤੇ ਬਾਜ ਕਦੇ ਗੁਲਾਮੀ ਸਹਿੰਦੇ ਨਾ। ਆਵਾ ਨੌਜਵਾਨ ਪ੍ਰੀਤ, ਆ ਲਾ ਜੱਫਾ, ਬੱਲੇ ਬੱਲੇ ਕਰਾ ਗਿਆ।
ਵਾਲੇ। ਪੰਨੂ ਸਾਹਿਬ, ਤੁਹਾਡੀ ਵੀ ਬੜੀ ਵੱਡੀ ਮਿਹਨਤ ਹੈ। ਗਰਮੀਆਂ ਦੇ ਵਿੱਚ ਵੀ ਮਿਹਨਤਾਂ ਤੇ ਸਿਆਲਾਂ ਦੇ ਵਿੱਚ ਧੁੰਦਾਂ ਵਿੱਚ ਵੀ ਮਿਹਨਤਾਂ ਕਰਾਉਂਦੇ ਐ ਮਨਜੀਤ ਸਿੰਘ ਜੀ ਪੰਨੂ ਸਾਹਿਬ, ਕੋ ਸਾਹਿਬ ਦਾ ਧੰਨਵਾਦ, welcome. ਰੁਕੀ ਰੁਕੀ ਸੰਦੀਪ ਸਿੰਘ, ਉਹ ਲੱਧੂ ਵਾਲਾ, ਲੱਧੂ ਵਾਲਾ, ਲੱਧੂ ਵਾਲਾ, ਲੱਧੂ ਵਾਲਾ ਏ।
ਏ ਪ੍ਰੀਤ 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 ਲੱਧੂ ਵਾਲਾ, ਲੱਧੂ ਵਾਲਾ, ਆਓ ਜੱਫਾ ਲਾਉਣ ਦੇ ਵਿੱਚ ਬੱਲੇ ਬੱਲੇ ਕਰਾ ਗਿਆ। ਇਹ ਪ੍ਰੀਤ ਹੈ, ਇਹ ਪ੍ਰੀਤ ਹੈ। ਜਦੋਂ ਘਰੋਂ।